ਉੱਥੋਂ ਆਇਆ, ਪਹਿਲਾਂ ਲੰਘਣ ਲੱਗੇ ਉਹ ਉੱਥੇ ਆ ਟਿੱਬੀ ਤੇ। ਨਹੀਂ ਸਪੀਡ ਆ, ਨਹੀਂ ਥੋੜਾ ਫਿਰ ਪਾਵਰ ਫਿਰ ਥਾਂ ਪਿੱਛੇ ਭੱਜ ਗਿਆ।
ਸਰ ਇੱਥੇ ਬੈਠੇ ਜਾ ਕੇ ਜਾ।
ਯਾਰ ਮੈਂ ਤਾਂ
ਨਾ ਥੱਲਾਂ ਦੀ ਪਈਆਂ ਸੀ ਬੁੱਢੀਆਂ ਦੇ।
ਢਾਈ ਰਾਤ ਆ, ਆਹ ਤਾਂ ਸਵੇਰੇ ਢਾਈ ਸਵੇਰੇ ਹੈਗੀ ਸੀ ਖੜੀ।
ਉਹ ਖੰਭੇ ਦਾ ਜਿਹੜਾ ਚੜਾ ਚੜੇ ਤੇ ਬੜੀ ਦੂਰ ਸੀ ਪਿੱਛੇ।
ਫਿਰ ਚੜੇ ਤੇ ਬੈਠੇ ਰਹੇ ਆ।
ਚੜੇ ਤੇ ਬੜੀ ਦੂਰ ਸੀ।
ਕੱਲ ਉੱਥੇ ਬੈਠੇ ਰਹੇ ਚੜੇ ਤੇ, ਇੱਥੇ ਚੜੇ ਤੇ ਕਿੰਨੇ ਦੂਰ ਆ ਇੱਥੇ।
ਹਾਂ, ਕੱਲ ਐਸਾ ਚੜੇ ਦੇ ਕੋਲ ਕੋਈ ਨਹੀਂ, ਲਾਗੇ ਕੋਈ ਨਹੀਂ, ਦੂਰ ਪਰਲੇ ਪਾ ਜ਼ਰੂਰ ਇੱਕ ਖੰਭ ਜੀ ਬਣਾਈ ਖੜਾ।
ਚਲਾ ਸੱਟ ਲਿਆ ਨੇ।
ਆ ਜਾਵੇ ਰਾਤ ਰਾਤ।
ਬਾਹਰ ਆ, ਹੁਣ ਬੋਰ ਦਾ ਤਾਂ ਰਹਿ ਗਿਆ, ਬੋਰ ਦਾ ਰੱਸਾ ਰੁੱਸਾ ਪਾ ਲੈਣਾ, ਪੈ ਬਾਜੂ।
ਨਹੀਂ।
ਪੈ ਉਹਨਾਂ ਕੀ ਕਰਨਾ?
ਪੈਪ ਜਾਣਾ ਹੀ ਨਹੀਂ ਜੀ।
NNR news ਤੇ ਤੁਹਾਡਾ ਸਵਾਗਤ ਹੈ। ਪਿੰਡ ਰਾਏਪੁਰ ਗੁੱਜਰਾਂ ਦੀ ਜ਼ਮੀਨ ਦੀ ਜੋ ਤਸਵੀਰਾਂ ਨੇ, ਬਹੁਤ ਦਰਦਨਾਕ ਤਸਵੀਰਾਂ ਨੇ। mehatpur ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, ਦਰਿਆ ਸਤਲੁਜ ਦਾ ਪੁਲ ਹੈ, ਉਸ ਮਾਰਗ ਤੋਂ ਤਕਰੀਬਨ ਚੜ੍ਹਦੇ ਵਾਲੇ ਪਾਸੇ ਅਸੀਂ 3 ਕਿਲੋਮੀਟਰ ਦੂਰੀ ਤੇ ਮੌਜੂਦ ਹਾਂ। ਤਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਲਗਾਤਾਰ ਇੱਥੋਂ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ, ਥੋੜ੍ਹਾ ਨਹੀਂ ਹੈ। ਜੋ 50,000 ਕਿਊਸਕ ਪਾਣੀ ਦਰਿਆ ਦੇ ਵਿੱਚ ਚੱਲ ਰਿਹਾ ਹੈ, ਉਹ ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲਾ ਹੈ। ਉਸ ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ, ਇੱਥੇ ਬਹੁਤ ਜ਼ਿਆਦਾ ਪਪੂਲਰ ਸੀ, ਕੁਛ ਪਪੂਲਰ ਵੱਢ ਲਏ ਔਰ ਕੁਛ ਦਰਿਆ ਦੇ ਵਿੱਚ ਰੁੜ ਗਏ। ਔਰ ਤੁਹਾਨੂੰ ਮੈਂ ਦੱਸਦਾ ਕਿ ਅਸੀਂ ਇੱਥੇ ਖੜ੍ਹੇ ਰਿਪੋਰਟਿੰਗ ਕਰ ਰਹੇ ਸੀ ਔਰ ਖੜ੍ਹੇ ਖੜ੍ਹੇ ਤਕਰੀਬਨ ਮਸਾਂ ਅਸੀਂ ਬਚੇ ਹਾਂ, ਉਹ ਦਰਿਆ ਦੇ ਵਿੱਚ ਢਿੱਗਾਂ ਦਰਿਆ ਦੇ ਵਿੱਚ ਡਿੱਗਣੀਆਂ ਸ਼ੁਰੂ ਹੋ ਗਈਆਂ। ਤਾਂ ਹਾਲਾਤ ਬੜੇ ਚਿੰਤਾਜਨਕ ਹੈ। ਨਾਲ ਨਾਲ ਤਸਵੀਰ ਸਾਰੀ ਦਿਖਾਉਂਦੇ ਹਾਂ। ਬਹੁਤ ਦਰਦਨਾਕ ਹਾਲਾਤ ਨੇ। ਕਿਸਾਨੇ ਦੀ ਜ਼ਮੀਨ ਲਗਾਤਾਰ ਦਰਿਆ ਦੇ ਵਿੱਚ ਰੁੜ ਗਈ ਹੈ ਤੇ ਲਗਾਤਾਰ ਰੁੜ ਵੀ ਰਹੀ ਹੈ। ਤਾਂ ਬਹੁਤ ਤੇਜ਼ੀ ਦੇ ਨਾਲ ਪਾਣੀ ਸਪੀਡ ਦੇ ਵਿੱਚ ਹੈ ਔਰ ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਰੁੜ ਰਹੀ ਹੈ। ਇੱਥੇ ਬਹੁਤ ਸਾਰੀਆਂ ਮੋਟਰਾਂ ਦਰਿਆ ਦੇ ਵਿੱਚ ਡਿੱਗੀਆਂ ਨੇ, ਬਹੁਤ ਸਾਰੇ ਪਪੂਲਰ ਦਰਿਆ ਦੇ ਵਿੱਚ ਡਿੱਗ ਗਏ ਨੇ। ਅੱਗੇ ਤੱਕ ਤਸਵੀਰ ਤੁਸੀਂ ਦੇਖੋ ਕਿ ਲਗਾਤਾਰ ਖੋਰਾ ਕਿਸ ਤਰ੍ਹਾਂ ਲੱਗਿਆ ਹੋਇਆ ਹੈ। ਕੋਈ ਪਤਾ ਨਹੀਂ ਕਿਹੜੇ ਪਾਸੋਂ ਕਿੰਨੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਜਾਣੀ ਹੈ। ਤਾਂ ਸੁਣੋ ਥੋੜ੍ਹਾ ਦੂਰ ਰਹੀ, ਇਹ ਹਾਲਾਤ ਨੇ, ਬਹੁਤ ਦਰਦਨਾਕ ਤਸਵੀਰਾਂ ਨੇ। ਤਸਵੀਰਾਂ ਲਗਾਤਾਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਕੋਈ ਪਤਾ ਨਹੀਂ ਕਿੱਧਰੋਂ ਕਿੰਨੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਜਾਣੀ ਹੈ। ਤਾਂ ਹਾਲਾਤ ਬੜੇ ਚਿੰਤਾਜਨਕ ਨੇ। ਦਰਿਆ ਨੇ ਵਾਢਾ ਖੋਰਾ ਲਗਾਤਾਰ ਲਾਇਆ ਹੋਇਆ ਹੈ। ਬਹੁਤ ਦਰਦਨਾਕ ਤਸਵੀਰਾਂ। ਜਦੋਂ ਇਹ ਜ਼ਮੀਨ ਦਰਿਆ ਦੇ ਵਿੱਚ ਡਿੱਗਦੀ ਹੋਵੇ, ਜ਼ਮੀਨ ਨੂੰ ਮਾਂ ਵੀ ਕਿਹਾ ਜਾਂਦਾ ਹੈ, ਤਾਂ ਫਿਰ ਜਦੋਂ ਜ਼ਮੀਨ ਡਿੱਗਦੀ ਹੋਵੇ ਤਾਂ ਫਿਰ ਤਾਹਾਂ ਨਿਕਲ ਜਾਂਦੀ ਹੈ। ਔਰ ਜਿਸ ਘਰ ਦੀ ਇਹ ਜ਼ਮੀਨ ਹੈ, ਤਕਰੀਬਨ 3 ਦਿਨ ਹੋ ਗਏ ਉਹ ਦੇਖਣ ਤੱਕ ਨਹੀਂ ਆਏ। ਉਸ ਦਾ ਕਾਰਨ ਹੈ, ਕਹਿੰਦੇ ਅਸੀਂ ਜਦੋਂ ਇੱਥੇ ਆਉਣੇ ਆ ਤਾਂ ਸਾਡੇ ਕੋਲੋਂ ਇੱਥੇ ਖੜ੍ਹਿਆ ਨਹੀਂ ਜਾਂਦਾ, ਰੋਣਾ ਨਿਕਲ ਜਾਂਦਾ, ਤਾਹਾਂ ਨਿਕਲ ਜਾਂਦੀਆਂ ਨੇ ਇੱਥੇ ਖੜ੍ਹ ਕੇ। ਤਾਂ ਬਹੁਤ ਦਰਦਨਾਕ ਤਸਵੀਰਾਂ ਨੇ। ਇਹ ਦੇਖੋ, ਲਗਾਤਾਰ ਇਸ ਤਰ੍ਹਾਂ ਹਾਲਾਤ ਬਣੇ ਹੋਏ ਨੇ।
ਇਦਾਂ ਮੇਰੇ ਪਿੱਛੇ ਦੇ ਉਧਰ ਵੀ ਲਗਾਤਾਰ ਜ਼ਮੀਨ ਡਿੱਗ ਰਹੀ ਹੈ, ਕਿਉਂਕਿ ਤਸਵੀਰਾਂ ਕਿੱਧਰੋਂ ਕਿੱਧਰੋਂ ਦਿਖਾਈਏ। ਦਰਿਆ ਸਤਲੁਜ ਨੇ ਹਾਲਾਤ ਇੰਨੇ ਮਾੜੇ ਕਰਤੇ ਆ ਕਿ ਹਰ ਇੱਕ ਪਾਸੋਂ ਤਬਾਹੀ, ਹਰ ਇੱਕ ਪਾਸੋਂ। ਕਿਹੜੀ ਕਿਹੜੀ ਤਸਵੀਰ ਦਿਖਾਈਏ ਅਤੇ ਕਿਹੜੀ ਕਿਹੜੀ ਨਾ ਤਸਵੀਰ ਦਿਖਾਈਏ, ਉਹ ਸਾਨੂੰ ਕੁਝ ਸਮਝ ਨਹੀਂ ਆਉਂਦੀ ਗੀ, ਕਿਉਂਕਿ ਹਰ ਇੱਕ ਪਾਸੋਂ ਜ਼ਮੀਨ ਡਿੱਗ ਰਹੀ ਹੈ, ਹਰ ਇੱਕ ਪਾਸੋਂ ਦਰਿਆ ਨੇ ਵਾਢਾ ਲਾਇਆ ਹੋਇਆ, ਹਰ ਇੱਕ ਪਾਸੋਂ ਖੋਰਾ ਲਾਇਆ ਹੋਇਆ। ਤਾਂ ਕੁਝ ਮੋਟਰਾਂ ਵੀ ਦਰਿਆ ਦੇ ਵਿੱਚ ਡਿੱਗੀਆਂ ਨੇ, ਉਹ ਮੋਟਰ ਦੀ ਤਸਵੀਰ ਵੀ ਦਿਖਾਵਾਂਗੇ ਕਿਉਂਕਿ ਬਹੁਤ ਜ਼ਿਆਦਾ ਦਰਦਨਾਕ ਹੈ। ਇਹ ਦੇਖੋ ਨਾਲ ਨਾਲ ਜ਼ਮੀਨ ਕਿਸ ਤਰ੍ਹਾਂ ਡਿੱਗੀ ਹੋਈ ਹੈ। ਇਸੇ ਤਰ੍ਹਾਂ ਨੇੜੇ ਅਸੀਂ ਤਾਂ ਨਹੀਂ ਜਾ ਰਹੇ ਕਿਉਂਕਿ ਪਤਾ ਨਹੀਂ ਕਿਹੜੇ ਪਾਸੋਂ ਕੀ ਡਿੱਗ ਜਾਣਾ, ਕੀ ਹੋ ਜਾਣਾ, ਕੋਈ ਪਤਾ ਨਹੀਂ ਹੈ, ਕੁਝ ਪਤਾ ਨਹੀਂ ਹੈ, ਕੋਈ ਆਈਡੀਆ ਨਹੀਂ ਹੈ, ਕੁਛ ਅੰਦਾਜ਼ਾ ਨਹੀਂ ਹੈ। ਤਾਂ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਅਸੀਂ ਖੜੇ ਸੀ ਔਰ ਸਾਡੇ ਖੜੇ ਖੜੇ ਜ਼ਮੀਨ ਦਰਿਆ ਦੇ ਵਿੱਚ ਡਿੱਗ ਗਈ। ਇਹ ਹਾਲਾਤ ਨੇ, ਦਰਿਆ ਸਤਲੁਜ ਨੇ ਕਹਿਰ ਪੂਰੀ ਤਰ੍ਹਾਂ ਮਚਾਇਆ ਹੋਇਆ ਹੈ, ਬਹੁਤ ਹਾਲਾਤ ਚਿੰਤਾਜਨਕ ਨੇ। ਤਾਂ ਫਿਰ ਇਸ ਕੁਦਰਤ ਦੀ ਮਾਰ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਬੰਦੇ ਨਾਲ ਬੰਦਾ। ਆਹ ਤੁਸੀਂ ਦੇਖ ਸਕਦੇ ਹੋ ਆਹ ਸਾਹਮਣੇ ਕੀ ਹਾਲਾਤ ਹੋਏ ਨੇ। ਹੁਣ ਤੁਸੀਂ ਆ ਦੇਖਿਆ ਜਿੱਥੇ ਅਸੀਂ ਰਿਪੋਰਟਿੰਗ ਕਰ ਰਹੇ ਸੀਗੇ ਤੇ ਸਾਡੇ ਖੜੇ ਖੜੇ ਫੜਾ ਦੇਣੇ ਜ਼ਮੀਨ ਵਿੱਚ ਖਿਸਕ ਗਈ, ਵੱਡੀ ਢਿੱਗ ਇੱਕ ਦਰਿਆ ਦੇ ਵਿੱਚ ਡਿੱਗ ਗਈ। ਇਹ ਹਾਲਾਤ ਨੇ ਦਰਿਆ ਸਤਲੁਜ ਨੇ ਇਹ ਹਾਲਾਤ ਕੀਤੇ ਹੋਏ ਆ, ਲਗਾਤਾਰ ਜ਼ਮੀਨ ਵਿੱਚ ਖਿਸਕ ਰਹੀ ਹੈ। ਤਾਂ ਕੋਈ ਪਤਾ ਨਹੀਂ ਕਿਹੜੇ ਪਾਸੋਂ ਕਿੰਨੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਜਾਣੀ ਹੈ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਇਹ ਵੀਡੀਓ ਸ਼ੇਅਰ ਕਰਨਾ ਇਸ ਲਈ ਬਣਦਾ ਕਿਉਂਕਿ ਹੁਣ ਮੈਂ ਤਸਵੀਰ ਦਿਖਾਉਣਾ, ਕਈ ਜ਼ਿੰਦਗੀਆਂ ਜੁੜੀਆਂ ਹੋਈਆਂ, ਕਈਆਂ ਦੇ ਨਾਲ ਜ਼ਿੰਦਗੀਆਂ ਜੁੜੀਆਂ ਹੋਈਆਂ, ਲੋਕਾਂ ਦੇ ਘਰ ਢਹਿ ਸਕਦੇ ਆ। ਸਾਹਮਣੇ 200 ਮੀਟਰ ਦੇ ਬੰਨ ਹੈ, ਦੇਖੋ 200 ਮੀਟਰ ਦੇ, ਪ੍ਰਸ਼ਾਸਨ ਨਹੀਂ ਇੱਥੇ ਪਹੁੰਚਿਆ। ਪ੍ਰਸ਼ਾਸਨ ਉਦੋਂ ਪਹੁੰਚਦਾ ਜਦੋਂ ਵੱਡਾ ਨੁਕਸਾਨ ਹੋ ਜਾਂਦਾ। ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਇਸ ਜਗ੍ਹਾ ਤੇ ਪਹੁੰਚਣਾ ਚਾਹੀਦਾ। ਸੀਐਮ ਮਾਨ ਤੱਕ ਪਹੁੰਚਾ ਦਿਓ, ਜੇ ਇੱਥੋਂ ਦਾ ਐਮਐਲਏ ਹੋਵੇ, ਜੇ ਐਮਪੀ, ਜੋ ਖਬਰਾਂ ਉਹਨਾਂ ਤੱਕ ਪਹੁੰਚ ਜਾਏ ਫਿਰ ਮਾੜਾ ਮੋਟਾ ਕੋਈ ਅਸਰ ਹੁੰਦਾ, ਨਹੀਂ ਤਾਂ ਕੋਈ ਅਸਰ ਨਹੀਂ ਹੁੰਦਾਗਾ। ਤਾਂ ਇਹ ਉਹਨਾਂ ਤੱਕ ਖਬਰਾਂ ਪਹੁੰਚਾ ਦਿਓ ਤਾਂ ਜੋ ਆਸ-ਪਾਸ ਦੇ ਪਿੰਡ ਬਚਾਏ ਜਾ ਸਕਣ। ਇੱਧਰ ਤਸਵੀਰ ਦੇਖ ਸਕਦੇ, ਇਹ ਤਸਵੀਰ ਇਹ ਵੀ ਜ਼ਮੀਨ ਦੇ ਵਿੱਚ ਡਿੱਗਣ ਵਾਲੀ ਹੈ। ਇਸ ਤਰ੍ਹਾਂ ਦੀਆਂ ਤਸਵੀਰਾਂ ਲਗਾਤਾਰ ਨੇ, ਪਤਾ ਨਹੀਂ ਕਿਹੜੇ ਪਾਸੋਂ ਡਿੱਗ ਜਾਂਦੀਆਂ। ਸਾਨੂੰ ਥੋੜਾ ਦੂਰ ਰਹੀ, ਲਗਾਤਾਰ ਮੈਂ ਆਪਣੇ ਕੈਮਰਾਮੈਨ ਨੂੰ ਕਹਿ ਰਿਹਾ ਕਿ ਦੂਰ ਰਵੇ, ਕੋਈ ਪਤਾ ਨਹੀਂ ਕਿੱਧਰੋਂ ਕੀ ਹੋ ਜਾਣਾ। ਤਾਂ ਇਹ ਤਸਵੀਰਾਂ ਨੇ ਦਰਦਨਾਕ ਤਸਵੀਰਾਂ। ਹੁਣ ਮੋਟਰ ਦੇ ਨੇੜੇ ਆਪਾਂ ਚੱਲਦੇ ਹਾਂ, ਜਿਹੜੀ ਕਿ ਮੋਟਰ ਦਰਿਆ ਦੇ ਵਿੱਚ, ਮੋਟਰ ਉਹਨਾਂ ਨੇ ਕੱਢੀ, ਪਰ ਆਪਾਂ ਮੋਟਰ ਦਾ ਨਾਂ ਲੈ ਦੇਣਾ ਜਦੋਂ ਕਿ ਉਹ ਕਮਰਾ ਦਰਿਆ ਦੇ ਵਿੱਚ ਡਿੱਗ ਜਾਂਦਾ, ਤਾਂ ਉਹ ਤਸਵੀਰ ਦਿਖਾਉਂਦੇ ਹਾਂ ਹੁਣ ਤੁਹਾਨੂੰ। ਅਸੀਂ ਨੇੜੇ ਉਸ ਥਾਂ ਤੇ ਪਹੁੰਚ ਚੁੱਕੇ ਹਾਂ। ਇਹ ਹੁਣ ਸਾਹਮਣੇ ਖੰਭੇ ਦੀ ਤਸਵੀਰ, ਇਹ ਇਕੱਲਾ ਖੰਭਾ ਖੜਾ ਹੈ, ਟਰਾਂਸਫਾਰਮ ਉੱਤੋਂ ਲਾ ਲਿਆ ਗਿਆ ਔਰ ਆ ਹੁਣ ਬੋਰ ਹੈ, ਆਹ ਦੇਖ ਸਕਦੇ ਹੋ। ਇਸ ਜਗ੍ਹਾ ਤੇ ਅਸੀਂ ਖੜੇ ਸੀਗੇ ਜਦੋਂ ਹੁਣ ਜ਼ਮੀਨ ਡਿੱਗੀ ਨਾ ਦਰਿਆ ਦੇ ਵਿੱਚ, ਇਸੇ ਹੀ ਜਗ੍ਹਾ ਤੇ ਮੈਂ ਖੜਾ ਸੀ। ਇੱਥੇ ਵੱਡਾ ਖੋਰਾ ਜੋ ਲਾਇਆ ਹੋਇਆ ਤੇ ਉਹ ਥਾਂ ਦਰਿਆ ਦੇ ਵਿੱਚ ਡਿੱਗ ਗਈ, ਤਾਂ ਬੋਰ ਹੈ ਸਾਹਮਣਾ। ਹੁਣ ਇਸ ਜਗ੍ਹਾ ਤੇ ਖੜ ਕੇ ਰਿਪੋਰਟਿੰਗ ਕਰਨਾ ਖਤਰੇ ਤੋਂ ਖਾਲੀ ਨਹੀਂ। ਇਸ ਥਾਂ ਤੇ ਸਾਹਮਣੇ ਇਹ ਹੁਣ ਜਲਦ ਵਿੱਚ ਡਿੱਗ ਜਾਣਾ, ਬੋਰ ਹੈ ਜੋ ਵਿੱਚ ਡਿੱਗ ਜਾਣਾ, ਕਿਉਂਕਿ ਪਹਿਲਾਂ ਵੀ ਜਦੋਂ ਮੈਂ ਇੱਥੇ ਖੜਾ ਸੀ ਤਾਂ ਇਹ ਥਾਂ ਦਰਿਆ ਦੇ ਵਿੱਚ ਡਿੱਗ ਗਿਆ ਸੀ। ਤਾਂ ਅੱਗੇ ਤੱਕ ਨਜ਼ਰ ਮਾਰੋ, ਅੱਗੇ ਤੱਕ ਸਾਰੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਗਈ ਹੈ। ਆਹ ਦੇਖੋ, ਬਦਕਿਸਮਤੀ ਦੇ ਨਾਲ ਸਾਰਾ ਕੁਝ ਦਰਿਆ ਦੇ ਵਿੱਚ ਡਿੱਗ ਗਿਆ। ਤਾਹਾਂ ਨਿਕਲ ਜਾਂਦੀਆਂ ਜਦੋਂ ਇਹੋ ਜਿਹੀਆਂ ਤਸਵੀਰਾਂ ਦਿਖਾਉਣੀਆਂ ਹੋਣ। ਉਹ ਬੋਰ ਖੜਾ ਇਕੱਲਾ, ਕੁਝ ਟਾਈਮ ਬਾਅਦ ਉਹ ਵੀ ਦਰਿਆ ਦੇ ਵਿੱਚ ਡਿੱਗ ਜਾਣਾ। ਇਹ ਹਾਲਾਤ ਨੇ ਚਿੰਤਾਜਨਕ। ਪਿੰਡ ਰਾਏਪੁਰ ਗੁਜਰਾਂ ਦਰਿਆ ਸਤਲੁਜ ਦੀਆਂ ਤਸਵੀਰਾਂ ਨੇ ਇਹ। ਅੱਗੇ ਤੱਕ ਦੇਖੋ ਕਿਸ ਤਰ੍ਹਾਂ ਖੋਰਾ ਲੱਗਿਆ ਹੋਇਆ ਹੈ, ਅੱਗੇ ਤੱਕ ਦੇਖੋ ਇਹ ਅੱਗੇ ਤੱਕ ਸਾਰਾ ਵਾਢਾ, ਸਾਰਾ ਖੋਰਾ ਲਾਇਆ ਹੋਇਆ ਦਰਿਆ ਸਤਲੁਜ ਨੇ। ਇਹ ਹਾਲਾਤ ਬੜੇ ਚਿੰਤਾਜਨਕ ਨੇ, ਬਹੁਤ ਚਿੰਤਾਜਨਕ। ਵੱਡੀ ਤਸਵੀਰ ਤੁਹਾਡੇ ਸਾਹਮਣੇ ਦਿਖਾ ਰਿਹਾ, ਦਿਲ ਨੂੰ ਦਹਿਲਾ ਦੇਣ ਵਾਲੀਆਂ, ਦਿਲ ਨੂੰ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ ਇਹ। ਹਾਲਾਤ ਬੜੇ ਚਿੰਤਾਜਨਕ ਨੇ। ਇੱਧਰ ਦੀ ਪਿੱਛੇ ਦੀ ਨਜ਼ਰ ਮਾਰ ਲਓ, ਇੱਧਰ ਵੀ ਸਾਰੀ ਤਸਵੀਰ ਦਰਦਨਾਕ ਹੀ ਹੈ, ਤਬਾਹੀ ਹੀ ਤਬਾਹੀ ਹੈ ਜਿੱਧਰ ਵੀ ਨਜ਼ਰ ਮਾਰੋਗੇ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਜਿਓ। ਕਿਹੜਾ ਪਿੰਡ ਹੈ ਵੀਰ ਜੀ? ਪਿੰਡ ਦਾ ਨਾਮ ਹੈ ਰਾਏਪੁਰ ਗੁਜਰਾਂ, ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, ਦਰਿਆ ਸਤਲੁਜ ਦਾ ਪੁਲ ਹੈ, ਚੜ੍ਹਦੇ ਵਾਲੇ ਪਾਸੇ ਦੀ ਤਸਵੀਰ ਹੈ, ਬੜੀ ਦਰਦਨਾਕ ਤਸਵੀਰ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਪ੍ਰਸ਼ਾਸਨ ਤੱਕ ਪਹੁੰਚਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਮੈਂ ਆਪਣੀ ਡਿਊਟੀ ਨਿਭਾਤੀ ਹੈ, ਹੁਣ ਤੁਸੀਂ ਡਿਊਟੀ ਹੈ ਨਿਭਾਉਣੀ ਹੈ। ਤਸਵੀਰਾਂ ਲਾਈਵ ਤੁਸੀਂ ਦੇਖ ਰਹੇ ਹੋ, NNR news ਦੇ ਚੈਨਲ ਤੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਇਹ ਦੇਖੋ, ਇੱਥੋਂ ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ ਇਸ ਜਗ੍ਹਾ ਤੋਂ ਅੱਗੇ। ਹੁਣ ਉਹ ਦੇਖੋ ਅੱਗੇ ਅੱਗੇ ਜ਼ਮੀਨ ਉੱਥੋਂ ਹੋਰ ਲਗਾਤਾਰ ਖਿਸਕ ਰਹੀ ਹੈ। ਹੁਣ ਇੱਥੋਂ ਇੱਕ ਤੇੜ ਪਾੜ ਕੇ ਕੁਛ ਟਾਈਮ ਬਾਅਦ ਇਹ ਵਿੱਚ ਡਿੱਗ ਜਾਣੀ ਹੈ। ਹੁਣ ਇਹ ਵਾਰੀ ਇੱਥੋਂ ਇਹ ਡਿੱਗ ਜਾਣੀ ਹੈ। ਤੇੜ ਇੱਥੇ ਵੱਡੀ ਹੁੰਦੀ ਜਾ ਰਹੀ ਹੈ, ਇੱਥੇ ਇੱਕ ਵੱਡੀ ਢਿੱਗ ਇਹ ਦਰਿਆ ਦੇ ਵਿੱਚ ਡਿੱਗ ਜਾਣੀ ਹੈ। ਇਹ ਤਸਵੀਰ ਬੜੀ ਦਰਦਨਾਕ ਤਸਵੀਰ। ਤਾਂ ਉਧਰ ਨਜ਼ਰ ਅੱਗੇ ਤੱਕ ਮਾਰ ਲਓ, ਉਹ ਤਸਵੀਰ ਉੱਥੋਂ ਹੀ ਲਗਾਤਾਰ ਡਿੱਗ ਰਹੀ ਹੈ। ਤਾਂ ਦਰਦਨਾਕ ਤਸਵੀਰਾਂ ਦਰਿਆ ਸਤਲੁਜ ਦੀਆਂ। ਤਾਂ ਇੱਧਰ ਤੱਕ ਤੁਸੀਂ ਨਜ਼ਰ ਮਾਰੋ। ਆਹ ਦੇਖੋ ਜੀ, ਆਹ ਵੀ ਡਿੱਗਣ ਵਾਲੀ ਹੈ ਨੀ। ਆਹ ਤੇੜ ਪੈ ਗਈ ਕਿੰਨੀ ਵੱਡੀ।
ਹਾਂ ਹਾਂ, ਡਿੱਗ ਜਾਣੀ।
ਇਹ ਵੀ ਡਿੱਗ ਪੈਣੀ ਹੈ ਨਾ। ਇਹ ਮੈਨੂੰ ਲੱਗਦਾ ਛੇਤੀ ਡਿੱਗ ਜਾਣੀ ਹੈ।
ਬਸ ਤਿਆਰੀ ਹੈ। ਗਈ ਗਈ।
ਆ ਮੈਂ ਮਾੜਾ ਦੂਰ ਜਾਓ, ਦੂਰ ਜਾਓ ਮਾੜਾ ਜਿਹਾ।
ਗਈ ਗਈ ਹੈ। ਆਪਾਂ ਹੁਣੇ ਦੇਖ ਲੈਣੇ ਤਾਂ ਪੈਂਦੀ ਕਿੱਥੇ।
ਇਹ ਬੜੀਆਂ ਦਰਦਨਾਕ ਤਸਵੀਰਾਂ ਨੇ, ਬਹੁਤ ਜ਼ਿਆਦਾ। ਜਦੋਂ ਜ਼ਮੀਨ ਹੱਥਾਂ ਦੇ ਵਿੱਚ ਖਿਸਕਦੀ ਹੋਵੇ, ਕੁਦਰਤ ਦਾ ਅੱਗੇ ਕਿਸੇ ਦਾ ਜ਼ੋਰ ਨਹੀਂ, ਪਰ ਜ਼ਮੀਨ ਲੋਕ ਇੱਥੇ ਦਿਹਾੜੀਆਂ ਕਰਨ ਲਈ ਮਜਬੂਰ ਹੋ ਗਏ, ਦਿਹਾੜੀਆਂ ਕਰਨ ਦੇ ਲਈ, ਜਿਨ੍ਹਾਂ ਕੋਲ 5 7-7 ਕਿੱਲੇ ਜ਼ਮੀਨ ਸੀ। ਬਹੁਤ ਦਰਦਨਾਕ ਤਸਵੀਰਾਂ ਨੇ ਇਹ। ਲਗਾਤਾਰ ਦਰਿਆ ਸਤਲੁਜ ਦਾ ਜੋ ਕਹਿਰ ਹੈ, ਲਗਾਤਾਰ ਜਾਰੀ ਹੈ।
ਉਹ ਨਾ ਨਾ, ਸ਼ੇਰਾ ਜਿਹੜੇ ਇੱਥੇ ਹੀ ਪਈ ਪਈ ਹੈ।
ਦਰਿਆ ਸਤਲੁਜ ਦੀਆਂ ਲਾਈਵ ਤਸਵੀਰਾਂ, ਵੱਡਾ ਖੋਰਾ, ਵੱਡੀ ਢਾਹ ਲੱਗੀ ਹੋਈ ਇਸ ਥਾਂ ਤੇ, ਜੋ ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਕੋਈ ਪਤਾ ਨਹੀਂ ਲੱਗਦਾ ਕਿਹੜੇ ਪਾਸੋਂ ਕਿੰਨੀ ਜ਼ਮੀਨ, ਕਿੰਨੇ ਖੋਰਾ ਲੱਗ ਜਾਂਦਾ, ਕਿੰਨੀ ਜ਼ਮੀਨ ਡਿੱਗ ਪੈਂਦੀ ਹੈ। ਤਾਂ ਇਸ ਥਾਂ ਤੇ ਖੜ੍ਹ ਕੇ ਅਸੀਂ ਰਿਪੋਰਟਿੰਗ ਕਰ ਸੀ ਤਾਂ ਅਚਾਨਕ ਇੱਥੋਂ ਇੱਕ ਜ਼ਮੀਨ ਵਿੱਚ ਖਿਸਕ ਗਈ। ਤਾਂ ਤੁਸੀਂ ਵੀ ਜੇਕਰ ਦਰਿਆਵਾਂ ਦੇ ਕੰਢਿਆਂ ਦੇ ਕਿਤੋਂ ਨੇੜੇ ਹੋ ਤਾਂ ਸੁਚੇਤ ਥੋੜ੍ਹਾ ਜਿਹਾ ਜ਼ਰੂਰ ਰਹੋ, ਕਿਉਂਕਿ ਕੋਈ ਪਤਾ ਨਹੀਂ ਕਿਹੜੇ ਪਾਸੋਂ ਕਿੰਨੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਜਾਣੀ ਹੈ, ਹਾਲਾਤ ਕੀ ਬਣ ਜਾਣੇ ਹੈ। ਤਾਂ ਇਹ ਦਰਿਆ ਸਤਲੁਜ ਦੀਆਂ ਤਸਵੀਰਾਂ ਨੇ ਜੋ ਲਾਈਵ ਤਸਵੀਰਾਂ ਤੁਸੀਂ ਚੈਨਲ ਤੇ ਦੇਖ ਰਹੇ ਹੋ।
ਮਿੱਟੀ ਉੱਤੇ ਜ਼ਿਆਦਾ ਲੱਗ ਜਾਂਦੀ।
ਕਿੱਧਰੋਂ ਆਵਾਜ਼ ਆਈ ਜਾਂਦੀ, ਕੋਈ ਪਤਾ ਨਹੀਂ ਲੱਗਦਾ ਕਿੱਧਰੋਂ ਕੀ ਡਿੱਗ ਜਾਂਦਾ।
ਸਿੱਟੀ ਜਾਂਦਾ ਵਾ ਉਹ ਪਾਣੀ, ਰੇਤਾ ਚੱਕਦਾ ਨਾ।
ਇਹ ਤੁਸੀਂ ਹੁਣ ਸਾਹਮਣੇ ਦੇਖ ਸਕਦੇ ਹੋ ਹਾਲਾਤ ਕੀ ਬਣਿਆ। ਲਗਾਤਾਰ ਜ਼ਮੀਨ ਖਿਸਕ ਰਹੀ ਹੈ ਦਰਿਆ ਦੇ ਵਿੱਚ, ਕੋਈ ਮਿੰਟ ਖਾਲੀ ਨਹੀਂ ਜਾਂਦਾ ਕਿ ਕਦੋਂ ਕਿਸੇ ਸਾਈਡ ਤੋਂ ਜ਼ਮੀਨ ਦਰਿਆ ਦੇ ਵਿੱਚ ਨਾ ਡਿੱਗਦੀ ਹੋਵੇ। ਹਰ ਇੱਕ ਮਿੰਟ ਦੇ ਵਿੱਚ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਕੁਛ ਵੀਰਾਂ ਨੇ ਕਮੈਂਟ ਕੀਤੇ ਆ ਥੱਲੇ, ਉਹ ਕਮੈਂਟ ਇੱਕ ਵਾਰ ਅਸੀਂ ਪੜ੍ਹ ਲਈਏ। ਪਿੰਡ ਵੀਰ ਜੀ ਜਲੰਧਰ ਸ਼ਹਿਰ ਹੈ, mehatpur ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, ਚੜ੍ਹਦੇ ਵਾਲੇ ਪਾਸੇ ਅਸੀਂ ਮੌਜੂਦ ਹਾਂ। ਤਾਂ ਕ੍ਰਿਸ਼ਨਾ ਵੀਰ ਨੇ ਲਿਖਿਆ, ਕਮੈਂਟ ਕੀਤਾ, ਮੇਰੀ ਮੋਟਰ ਤੋਂ ਸਿਰਫ 5-7 ਫੁੱਟ ਦਰਿਆ ਕਦੇ ਵੀ ਟਰਾਂਸਫਰ ਡਿੱਗ ਸਕਦਾ ਹੈ। ਹਾਂਜੀ, ਕ੍ਰਿਸ਼ਨਾ ਲਿਖਿਆ, ਕ੍ਰਿਸ਼ਨਾ, ਕ੍ਰਿਸ਼ਨਾ, ਹਾਂ। ਤਾਂ ਵੀਰ ਨੇ ਜੋ ਕਮੈਂਟ ਕੀਤਾ, ਵੀਰ ਜੀ ਸਾਨੂੰ ਵੀਡੀਓ ਬਣਾ ਕੇ ਜ਼ਰੂਰ ਭੇਜਿਓ, ਪ੍ਰਸ਼ਾਸਨ ਤੱਕ ਹੋ ਸਕਦਾ ਤਾਂ ਅਸੀਂ ਜ਼ਰੂਰ ਪਹੁੰਚਾਵਾਂਗੇ, ਅਸੀਂ ਇੰਨੀ ਤੁਹਾਡੀ ਮਦਦ ਕਰ ਸਕਦੇ ਹਾਂ। ਸਾਡਾ ਆਹ ਤੁਸੀਂ ਤਸਵੀਰ ਦੇਖ ਸਕਦੇ ਹੋ, ਲਗਾਤਾਰ ਲਗਾਤਾਰ ਜ਼ਮੀਨ ਡਿੱਗ ਰਹੀ ਹੈ ਦਰਿਆ ਦੇ ਵਿੱਚ। ਹਾਂ, ਆਹ ਡਿੱਗ ਜਾਣੀ ਹੈ।
ਨਹੀਂ ਨਹੀਂ,
ਜੜ੍ਹਾਂ ਨੇ
ਅਜੇ ਇੱਥੇ ਅੜਿਆ ਆਇਆ ਆ, ਮਿੱਟੀ ਪਈ ਇਹਨਾਂ ਦੀ ਥੱਲੇ ਰੇਤਾ, ਉਹ ਉੱਥੇ ਪੈਂਦਾ ਪਿਆ ਸਾਹਮਣੇ।
ਇਹ ਤਾਂ ਜੜ੍ਹਾਂ ਨਹੀਂ ਪੈਦਾ ਕੀਤੀ ਫਿਰ ਅੰਦਰੋਂ।
ਨਹੀਂ, ਉਹ ਇੰਨਾ ਨਹੀਂ, ਉਹ ਵੀ ਫਿਰ ਵੀ ਉਹਨਾਂ ਜੋ 25-30 ਫੁੱਟ ਡੂੰਘਾ ਤੁਰਿਆ ਆਉਂਦਾ, ਕਿਉਂ ਜੀ?
ਤਾਂ ਅੱਗੇ ਤੱਕ ਇੱਕ ਵਾਰ ਤਸਵੀਰ ਜ਼ਰੂਰ ਦਿਖਾਉਣੇ ਆ ਦੁਬਾਰਾ ਫੇਰ। ਜੇਕਰ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਤਾਂ ਲਗਾਤਾਰ ਜ਼ਮੀਨ ਖਿਸਕ ਰਹੀ ਹੈ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਹਾਲਾਤ ਬੜੇ ਚਿੰਤਾਜਨਕ ਨੇ। ਦਰਿਆ ਸਤਲੁਜ ਨੇ ਇਸ ਜਗ੍ਹਾ ਤੇ ਹਾਲਾਤ ਚਿੰਤਾਜਨਕ ਕਰਤੇ ਨੇ। ਤਾਂ ਵੱਡੀਆਂ ਢਿੱਗਾਂ ਜ਼ਮੀਨ ਦੀਆਂ ਦਰਿਆ ਦੇ ਵਿੱਚ ਰੁੜ ਰਹੀਆਂ ਨੇ। ਆਹ ਦੇਖ ਸਕਦੇ ਹੋ ਕਿੰਨੀ ਵੱਡੀ ਕਿ ਇੱਥੇ ਪਪੂਲਰ ਸੀ ਥੋੜ੍ਹਾ, ਜਿਹੜਾ ਨੇ ਬਚਾਅ ਕੀਤਾ, ਨਹੀਂ ਤਾਂ ਹੁਣ ਨੂੰ ਤਾਂ ਰੁੜ ਜਾਣਾ ਸੀਗਾ ਸਾਰਾ ਕੁਛ, ਦਰਿਆ ਦੇ ਵਿੱਚ ਰੁੜ ਜਾਣਾ ਸੀਗਾ। ਇਹ ਹਾਲਾਤ ਨੇ। ਹੁਣ ਅੱਗੇ ਵੀ ਤੁਸੀਂ ਦੇਖ ਸਕਦੇ ਇਸੇ ਤਰ੍ਹਾਂ ਨੇ ਸਾਰਾ ਉਹ ਕਈ ਥਾਵਾਂ ਤੋਂ ਵੱਡੀਆਂ ਢਿੱਗਾਂ ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀਆਂ ਨੇ। ਹਾਲਾਤ ਬੜੇ ਚਿੰਤਾਜਨਕ ਨੇ।
ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪ੍ਰਸ਼ਾਸਨ ਤੱਕ ਵੀਡੀਓ ਆਪਾਂ ਪਹੁੰਚਾਉਣੀ ਹੈ। ਕੋਈ ਪਤਾ ਨਹੀਂ ਕਿੱਧਰੋਂ ਕੈਮਰਾ ਕਿੱਧਰ ਚੱਲ ਰਿਹਾ ਹੁੰਦਾ, ਉਹ ਤੁਸੀਂ ਦੇਖ ਸਕਦੇ ਹੋ। ਹੁਣ ਇੱਧਰ ਲਗਾਤਾਰ ਜ਼ਮੀਨ ਵਿੱਚ ਡਿੱਗਣੀ ਖਿਸਕਣੀ ਸ਼ੁਰੂ ਹੋ ਚੁੱਕੀ ਹੈ। ਕੋਈ ਪਤਾ ਨਹੀਂ ਲੱਗਦਾ ਕਿੱਧਰੋਂ ਕੀ ਬਣ ਜਾਂਦਾ, ਕੋਈ ਪਤਾ ਲੱਗਦਾ ਕਿੱਥੋਂ ਕਿੰਨੀ ਜ਼ਮੀਨ ਡਿੱਗ ਜਾਣੀ ਹੈ, ਕੋਈ ਪਤਾ ਨਹੀਂ ਲੱਗਦਾ। ਹਾਲਾਤ ਬੜੇ ਚਿੰਤਾਜਨਕ ਨੇ, ਹਾਲਾਤ ਬੜੇ ਮਾੜੇ ਨੇ। ਦਰਿਆ ਸਤਲੁਜ ਨੇ ਹਾਲਾਤ ਮਾੜੇ ਕਰਤੇ ਨੇ ਆਮ ਲੋਕਾਂ ਦੇ, ਗਰੀਬ ਲੋਕਾਂ ਦੇ। ਉੱਪਰ ਹੁਣ ਕੁਦਰਤ ਦਾ ਕਹਿਰ ਦੇਖੋ, ਬਾਰਿਸ਼ ਵੀ ਲਗਾਤਾਰ ਹੋ ਰਹੀ ਹੈ। ਆ ਹੁਣ ਥੋੜ੍ਹਾ ਟਾਈਮ ਹੋ ਗਿਆ ਕਿ ਥੋੜ੍ਹੀ ਧੁੱਪ ਜੀ ਚਮਕੀ ਹੈ, ਨਹੀਂ ਤਾਂ ਰਾਤ ਵੀ ਬਾਰਿਸ਼ ਹੋਈ ਹੈ, ਹੁਣ ਵੀ ਬਾਰਿਸ਼ ਹੋ ਰਹੀ ਹੈ। ਆ ਹੁਣ ਥੋੜ੍ਹੀ ਥੋੜ੍ਹੀ ਧੁੱਪ ਨਿਕਲੀ ਹੈ। ਹਾਲਾਤ ਬੜੇ ਚਿੰਤਾਜਨਕ ਨੇ। ਪਤਾ ਨਹੀਂ ਉਹ ਵਾਹਿਗੁਰੂ ਪਰਮਾਤਮਾ ਕਦੋਂ ਇਹ ਬਾਰਿਸ਼ ਹਟਾਊਗਾ ਤੇ ਕਦੋਂ ਇਹ ਦਰਿਆ ਸਤਲੁਜ ਦੇ ਵਿੱਚ ਪਾਣੀ ਘਟੇਗਾ। ਪਾਣੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ, ਪਾਣੀ ਦਰਿਆ ਦੇ ਵਿੱਚ ਅਜੇ ਵੱਧ ਰਿਹਾ। ਕੱਲ੍ਹ ਦਾ ਵਧਣਾ ਸ਼ੁਰੂ ਹੋਇਆ, ਪਾਣੀ ਅਜੇ ਵੀ ਵੱਧ ਰਿਹਾ। ਦਰਿਆ ਸਤਲੁਜ ਦੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਹੁਤ ਹਾਲਾਤ ਚਿੰਤਾਜਨਕ ਨੇ। ਤਕਰੀਬਨ 1 ਮਹੀਨੇ ਤੋਂ ਉੱਪਰ ਹੋ ਗਿਆ ਲਗਾਤਾਰ ਦਰਿਆ ਸਤਲੁਜ ਦੀ ਅਸੀਂ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਮੈਂ ਇੱਥੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਬਹੁਤ ਸਾਰੇ ਵੀਰ ਸਾਨੂੰ ਇਹ ਸੋਚਦੇ ਹੋਣਗੇ ਪਤਾ ਨਹੀਂ ਵੀ ਇਹਨਾਂ ਨੂੰ ਕੋਈ ਫਾਇਦਾ ਹੁੰਦਾ। ਵੀਰੋ, ਸਾਨੂੰ ਕਿਸੇ ਚੀਜ਼ ਦਾ ਕੋਈ ਫਾਇਦਾ ਨਹੀਂ ਹੁੰਦਾ। ਸਾਨੂੰ ਇਸ ਚੈਨਲ ਤੋਂ ਸਾਨੂੰ ਕੋਈ ਪੈਸੇ ਨਹੀਂ ਆਉਂਦੇ। ਸਾਡੀ ਇਨਕਮ ਸਾਨੂੰ ਆਉਂਦੀ ਸੀ 5-6 ਮਹੀਨੇ ਪਹਿਲਾਂ। ਇਸ ਚੈਨਲ ਤੁਸੀਂ ਸਰਚ ਕਰੋਗੇ ਸਾਡੇ ਫੇਸਬੁੱਕ ਪੇਜ 'ਤੇ ਔਰ ਚੈਨਲ 'ਤੇ, ਸਰਕਾਰ ਦੇ ਖਿਲਾਫ ਖਬਰਾਂ ਬੜੀਆਂ। ਵੈਸੇ ਕੋਈ ਖਬਰ ਖਿਲਾਫ ਨਹੀਂ ਹੁੰਦੀ, ਪਰ ਜਦੋਂ ਕੋਈ ਖਬਰ ਚੱਲਦੀ ਹੈ, ਉਹਨਾਂ ਨੂੰ ਲੱਗਦਾ ਕਿ ਸਾਡੇ ਖਿਲਾਫ ਹੈ, ਤਾਂ ਸਾਡੇ ਚੈਨਲ ਦੀ ਇਨਕਮ ਉਦੋਂ ਬੰਦ ਕਰਤੀ ਸੀ, ਸਾਡੇ ਕੋਈ ਪੇਜ ਵੀ ਬੰਦ ਕਰਤੇ ਸੀ। ਪਰ ਅਸੀਂ ਹੌਸਲਾ ਨਹੀਂ ਹਾਰਿਆ, ਅਸੀਂ ਲਗਾਤਾਰ ਕੰਮ ਕਰਦੇ ਰਹੇ ਔਰ ਅੱਜ ਵੀ ਕੰਮ ਕਰ ਰਹੇ ਹਾਂ। ਅਸੀਂ ਸਿਰਫ ਇੱਕ ਸੇਵਾ ਦਾ ਕੰਮ ਕਰ ਰਹੇ ਹਾਂ, ਤੁਹਾਨੂੰ ਸੁਚੇਤ ਕਰਦੇ ਹਾਂ ਔਰ ਪ੍ਰਸ਼ਾਸਨ ਤੱਕ ਅਜੇ ਵੀ ਅਸੀਂ ਜਾਣਕਾਰੀ ਪਹੁੰਚਾ ਰਹੇ ਹਾਂ। ਜੇ ਪ੍ਰਸ਼ਾਸਨ ਸਾਡੀਆਂ ਵੀਡੀਓ ਬੰਦ ਹੀ ਕਿਉਂ ਨਾ ਕਰਤੀਆਂ ਹੋਣ, ਕੀਤੀਆਂ ਵੀ ਹੈ ਤੇ ਪਰ ਅਸੀਂ ਅਜੇ ਲਗਾਤਾਰ ਜਾਣਕਾਰੀ ਪਹੁੰਚਾ ਰਹੇ ਹਾਂ। ਤੁਸੀਂ ਕਿਸ ਸ਼ਹਿਰ, ਕਿਸ ਤਹਿਸੀਲ, ਕਿੱਥੋਂ ਸਾਡੇ ਨਾਲ ਜੁੜੇ ਹੋ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਸੀਂ ਇਹ ਲਗਾਤਾਰ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। 175 ਜਣੇ ਤੁਸੀਂ ਨਾਲ ਜੁੜੇ ਹੋ, 175 ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਅੱਗੇ ਤੱਕ ਇੱਕ ਵਾਰ ਫਿਰ ਲੈ ਚੱਲਦੇ ਹਾਂ, ਇਹ ਤਸਵੀਰ ਨਾਲ ਦਿਖਾਉਂਦੇ ਹਾਂ, ਦਿਖਾਈ ਜਾਂਦੇ ਹਾਂ। ਤੇ ਇਸ ਥਾਂ ਤੇ 4 ਘਰਾਂ ਦੀ ਜ਼ਮੀਨ ਸੀ, ਹੁਣ ਤਕਰੀਬਨ 1.5 ਕੁ ਕਿੱਲਾ ਬਚੀ ਹੈ। ਤੇ ਟੋਟਲ ਜ਼ਮੀਨ ਇੱਥੇ 22-23 ਕਿੱਲੇ ਸੀ। ਜੇ ਸਾਰੀ ਟੋਟਲ ਜ਼ਮੀਨ ਲਾਈਏ ਤਾਂ ਤਕਰੀਬਨ ਇੱਥੇ 200 ਤੋਂ 250 ਕਿੱਲਾ ਏਕੜ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਬਣ ਚੁੱਕੇ ਨੇ ਇਸ ਥਾਂ ਤੇ। ਇਸ ਥਾਂ ਤੇ ਜਿਹੜੀ ਜਗ੍ਹਾ ਤੇ ਅਸੀਂ ਹੁਣ ਇਹ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਹਾਲਾਤ ਬਹੁਤ ਮਾੜੇ ਨੇ। ਜ਼ਮੀਨ ਲਗਾਤਾਰ ਦਰਿਆ ਦੇ ਵਿੱਚ ਡਿੱਗ ਰਹੀ ਹੈ। ਮਿੰਟ ਮਿੰਟ ਬਾਅਦ, ਸਕਿੰਟ ਸਕਿੰਟ ਬਾਅਦ ਕਿਤੋਂ ਨਾ ਕਿਤੋਂ ਕੋਈ ਨਾ ਕੋਈ ਥਾਂ, ਕੋਈ ਨਾ ਕੋਈ ਢਿੱਗ ਲਗਾਤਾਰ ਦਰਿਆ ਦੇ ਵਿੱਚ ਖਿਸਕ ਜਾਂਦੀ ਹੈ। ਪਤਾ ਹੀ ਨਹੀਂ ਲੱਗਦਾ ਕਿੱਧਰੋਂ ਕੀ ਹੋ ਰਿਹਾ। ਤਾਂ ਦਰਿਆ ਸਤਲੁਜ ਦਾ ਕਹਿਰ ਲਗਾਤਾਰ ਜਾਰੀ ਹੈ। 3 ਵਜੇ ਦੀਆਂ ਇਹ ਤਸਵੀਰਾਂ ਨੇ ਜੋ ਤੁਹਾਡੇ ਸਾਹਮਣੇ ਅਸੀਂ ਰੱਖ ਰਹੇ ਹਾਂ, ਲਗਾਤਾਰ ਤੁਸੀਂ ਦੇਖ ਰਹੇ ਹੋ। ਇਹ ਤਸਵੀਰਾਂ ਦੇਖੋ, ਲਗਾਤਾਰ ਇਹ ਜ਼ਮੀਨ ਡਿੱਗ ਰਹੀ ਹੈ ਦਰਿਆ ਦੇ ਵਿੱਚ।
ਹੁਣ ਕੁਝ ਟਾਈਮ ਬਾਅਦ ਹਾਲਾਤ ਹੋਰ ਚਿੰਤਾਜਨਕ ਹੋ ਜਾਣੇ ਆ। ਹੁਣ ਉਹ ਤਸਵੀਰ ਤੁਹਾਨੂੰ ਦਿਖਾਵਾਂਗੇ ਜਿਹੜੀ ਕਿ ਆਪਣੇ ਆਪ 'ਚ ਇੱਕ ਵੱਡੀ ਤੇ ਦਰਦਨਾਕ ਤਸਵੀਰ ਹੈ। ਬਹੁਤ ਸਾਰੇ ਪਪੂਲਰ ਨੇ ਤਾਂ ਉਹ ਹੁਣ ਦਰਿਆ 'ਚ ਡਿੱਗਣੇ ਸ਼ੁਰੂ ਹੋ ਜਾਣੇ ਹੈ। ਜਿਸ ਤਰ੍ਹਾਂ ਮਿੰਟ ਮਿੰਟ ਬਾਅਦ ਖੋਰਾ ਦਰਿਆ ਨੇ ਲਾਇਆ ਹੈ, ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ ਤੇ ਹੁਣ ਦਰਿਆ ਬਿਲਕੁਲ ਨਜ਼ਦੀਕ ਪਹੁੰਚ ਚੁੱਕਿਆ ਪਪੂਲਰਾਂ ਦੇ, ਤਾਂ ਫਿਰ ਇਹ ਪਪੂਲਰ ਦਰਿਆ ਦੇ ਵਿੱਚ ਡਿੱਗਣੇ ਸ਼ੁਰੂ ਹੋ ਜਾਣਗੇ। ਉਹ ਦੇਖ ਸਕਦੇ ਹੋ, ਲਗਾਤਾਰ ਆਵਾਜ਼ ਆ ਰਹੀ ਹੈ। ਤਾਂ ਇਹ ਅੱਗੇ ਤੱਕ ਤਸਵੀਰ ਦੇਖੋ ਹੁਣ ਤੁਸੀਂ, ਇਹ ਹਾਲਾਤ ਕੀ ਬਣੇ ਪਏ ਇਸ ਥਾਂ ਤੇ। ਹੁਣ ਆਹ ਥਾਂ ਤਾਂ ਲਗਾਤਾਰ ਥੋੜਾ ਨੀਵਾਂ, 1 ਫੁੱਟ ਜ਼ਮੀਨ ਨਾਲ ਫੁੱਟ ਦਾ ਫਰਕ ਹੈ ਤੇ ਹੁਣ ਇਹ ਪਪੂਲਰ ਅਜੇ ਸਾਲ ਡੇਢ ਸਾਲ ਦੇ ਨੇ ਸਾਰੇ, ਪਪੂਲਰ ਵੀ ਡਿੱਗਣੇ ਸ਼ੁਰੂ ਹੋ ਜਾਣੇ। ਜਿੱਥੋਂ ਮੈਂ ਹੱਥ ਲਾਇਆ ਪਪੂਲਰ ਇਹ ਡਿੱਗਣੇ ਸ਼ੁਰੂ ਹੋ ਜਾਣੇ ਦਰਿਆ ਦੇ ਵਿੱਚ। ਇਹ ਹਾਲਾਤ ਨੇ ਚਿੰਤਾਜਨਕ ਹਾਲਾਤ, ਬਹੁਤ ਮਾੜੇ ਹਾਲਾਤ ਨੇ। ਹੁਣ ਇਸ ਥਾਂ ਤੋਂ ਲਗਾਤਾਰ ਜ਼ਮੀਨ ਵਿੱਚ ਖਿਸਕ ਰਹੀ ਹੈ, ਲਗਾਤਾਰ ਡਿੱਗ ਰਹੀ ਹੈ। ਆਹ ਥਾਂ ਤੋਂ, ਆਹ ਥਾਂ ਲਗਾਤਾਰ ਡਿੱਗ ਰਹੀ ਹੈ ਦਰਿਆ ਦੇ ਵਿੱਚ। ਇਸ ਥਾਂ ਤੋਂ ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਲਗਾਤਾਰ ਦਰਿਆ ਦੇ ਵਿੱਚ ਜ਼ਮੀਨ ਡਿੱਗ ਰਹੀ ਹੈ, ਕੋਈ ਪਤਾ ਨਹੀਂ ਕਿਹੜੀ ਸਾਈਡ ਤੋਂ ਕੀ ਹੋ ਜਾਣਾ ਹੈ। ਉਹ ਦੇਖਿਆ ਕਿ ਫਿਰ ਆਵਾਜ਼ ਆਈ ਹੈ। ਇਸ ਥਾਂ ਤੋਂ ਵੀ ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਕਾਫੀ ਜ਼ਿਆਦਾ ਏਕੜ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ ਇੱਥੇ। ਲਗਾਤਾਰ ਜ਼ਮੀਨ ਖਿਸਕ ਰਹੀ ਹੈ ਦਰਿਆ ਦੇ ਵਿੱਚ। ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਔਰ ਇਸ ਜਗ੍ਹਾ ਤੋਂ ਥੋੜੀ ਜ਼ਮੀਨ ਨਹੀਂ, ਵੱਡੀਆਂ ਵੱਡੀਆਂ ਢਿੱਗਾਂ ਦਰਿਆ ਦੇ ਵਿੱਚ ਡਿੱਗ ਰਹੀਆਂ ਨੇ, ਬਹੁਤ ਜ਼ਿਆਦੀਆਂ ਵੱਡੀਆਂ। ਇਹ ਸਾਹਮਣੇ ਇਹ ਹੁਣ ਤੁਸੀਂ ਦੇਖ ਸਕਦੇ ਹੋ ਇੱਕ ਵੱਡੀ ਢਿੱਗ ਡਿੱਗਣ ਦੀ ਤਿਆਰੀ 'ਚ ਹੈ। ਸਾਹਮਣੇ ਤਸਵੀਰ ਇਹ ਆਹ ਦੇਖ ਸਕਦੇ ਹੋ, ਇਹ ਹਾਲਾਤ ਨੇ, ਇਹ ਹਾਲਾਤ ਨੇ, ਦੇਖ ਸਕਦੇ ਹੋ ਇੱਕ ਵੱਡੀ ਢਿੱਗ ਦਰਿਆ 'ਚ ਡਿੱਗ, ਇਸ ਤਰ੍ਹਾਂ ਲਗਾਤਾਰ ਡਿੱਗ ਰਹੀਆਂ ਨੇ, ਛੋਟੀਆਂ ਨਹੀਂ ਬਹੁਤ ਜ਼ਿਆਦਾ ਵੱਡੀਆਂ ਵੱਡੀਆਂ, ਵੱਡਾ ਨੁਕਸਾਨ, ਵੱਡੀ ਤਬਾਹੀ ਦੀ ਤਸਵੀਰ।
ਵੱਡੀ ਤਬਾਹੀ ਦੀ ਤਸਵੀਰ, ਬਹੁਤ ਜ਼ਿਆਦਾ ਵੱਡੀ। ਇਸ ਤਰ੍ਹਾਂ ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਹੁਣ ਕੁਦਰਤ ਦਾ ਕਹਿਰ, ਹੁਣ ਇਹ ਤੁਸੀਂ ਦੇਖ ਸਕਦੇ ਹੋ, ਇਹ ਲਗਾਤਾਰ ਇਹ ਹਾਲਾਤ ਬਣੇ ਹੋਏ ਨੇ, ਬਹੁਤ ਜ਼ਿਆਦਾ ਹਾਲਾਤ ਮਾੜੇ, ਬਹੁਤ ਜ਼ਿਆਦਾ ਚਿੰਤਾ ਭਰੇ ਹਾਲਾਤ। ਆਹ ਦੇਖੋ ਲਗਾਤਾਰ। ਬਹੁਤ ਵੱਡਾ ਵੱਡਾ ਨੁਕਸਾਨ ਹੋ ਰਿਹਾ ਇੱਥੇ, ਬਹੁਤ ਜ਼ਿਆਦਾ ਵੱਡਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਇਹ ਪ੍ਰਸ਼ਾਸਨ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ। ਬਹੁਤ ਵੱਡਾ ਨੁਕਸਾਨ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਵੱਡਾ। ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਖਿਸਕ ਰਹੀ ਹੈ, ਬਹੁਤ ਜ਼ਿਆਦਾ ਜ਼ਮੀਨ, ਥੋੜ੍ਹੀ ਨਹੀਂ, ਬਹੁਤ ਜ਼ਿਆਦਾ। ਬਹੁਤ ਵੱਡੀ ਤਬਾਹੀ ਦੀ ਤਸਵੀਰ, ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਬਹੁਤ ਵੱਡੀ ਤਬਾਹੀ ਦੀ ਤਸਵੀਰ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪ੍ਰਸ਼ਾਸਨ ਤੱਕ ਵੀਡੀਓ ਆਪਾਂ ਪਹੁੰਚਾਉਣੀ ਹੈ ਔਰ ਲਗਾਤਾਰ ਤੁਹਾਡੀ ਡਿਊਟੀ ਬਣਦੀ ਹੈ। ਅਸੀਂ ਆਪਣੀ ਡਿਊਟੀ ਨਿਭਾ ਦਿੱਤੀ ਹੈ, ਹੁਣ ਤੁਸੀਂ ਆਪਣੀ ਡਿਊਟੀ ਜ਼ਰੂਰ ਨਿਭਾਇਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਜਾਇਓ।
ਆਹ ਕਿਹੜਾ ਮੋਗਲੀ? ਇਹ ਕਹਿੰਦਾ ਦੱਸ ਦੇ ਕਿੱਧਰ ਹੈ, ਕਿੱਧਰ ਹੈ ਜੇ, ਦੱਸ ਦੇ ਭਾਈ ਕਿੱਧਰ ਹੈ ਜੇ, ਬਕਵਾਸ ਘੱਟ ਕਰੋ ਤੇ ਲੋਕੇਸ਼ਨ ਦੱਸੋ।
ਕੌਣ?
ਮੋਗਲੀ ਕਿਹੜਾ?
ਮੋਗਲੀ ਵੀਰ ਜੀ, ਪਹਿਲੇ ਤਾਂ ਮੋਗਲੀ ਵੀਰ ਜੀ, ਮੋਗਲੀ ਦੀ ਪੰਜਾਬੀ ਕੀ ਹੁੰਦੀ ਆ ਉਹ ਜ਼ਰੂਰ ਸਾਨੂੰ ਦੱਸ ਦਿਓ, ਫਿਰ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਹਾਂ। ਅਸੀਂ ਲਗਾਤਾਰ ਲੋਕੇਸ਼ਨ ਬੋਲ ਕੇ ਦੱਸ ਰਹੇ, ਤੁਸੀਂ ਨਹੀਂ ਸੁਣੀ ਤਾਂ ਉਹਦੇ 'ਚ ਹੁਣ ਅਸੀਂ ਕੀ ਕਰ ਸਕਦੇ ਹਾਂ? ਲਾਈਵ ਦੇ ਵਿੱਚ ਹੁਣ ਜਦੋਂ ਲਾਈਵ ਕੱਟਿਆ ਜਾਊਗਾ ਤਾਂ ਫਿਰ ਉਹ ਤੁਸੀਂ ਦੇਖ ਲਿਓ।
ਬਕਵਾਸ ਕਹਿੰਦਾ ਘੱਟ
ਕੋਈ ਗੱਲ ਨਹੀਂ ਵੀਰ ਜੀ, ਜੇ ਤੁਹਾਨੂੰ ਲੱਗਦਾ ਹੈ ਅਸੀਂ ਬਕਵਾਸ ਕਰ ਰਹੇ ਹਾਂ ਤਾਂ ਤੁਸੀਂ ਵੀਡੀਓ ਛੱਡ ਕੇ ਜਾ ਸਕਦੇ ਹੋ। ਮੋਗਲੀ ਵੀਰ ਨੂੰ ਮੈਂ ਕਹਿ ਰਿਹਾ, ਜੇ ਮੋਗਲੀ ਜਾ ਸਕਦਾ ਹੈ।
ਨਹੀਂ ਫਿਰ ਅਸੀਂ ਮੋਗਲਾ ਫੇਰਦੇ ਹਾਂ। ਨਹੀਂ ਫਿਰ ਅਸੀਂ ਮੋਗਲਾ ਫੇਰਦੇ ਹਾਂ। ਬੋਲੀ।
ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਕਿਸ ਤਰ੍ਹਾਂ ਖਿਸਕ ਰਹੀ ਹੈ। ਹਰ ਇੱਕ ਪਾਸੋਂ ਜ਼ਮੀਨ ਖਿਸਕ ਰਹੀ ਹੈ ਮਿੰਟ ਮਿੰਟ ਬਾਅਦ। ਉਹ ਦੇਖ ਸਕਦੇ ਹੋ ਵੱਡੀ ਢਿੱਗ ਇੱਕ ਫਿਰ ਡਿੱਗ ਗਈ ਹੈ। ਇਸ ਤਰ੍ਹਾਂ ਦਰਿਆ ਸਤਲੁਜ ਨੇ ਲਗਾਤਾਰ ਖੋਰਾ ਲਾਇਆ ਹੈ, ਬਹੁਤ ਤੇਜ਼ੀ ਦੇ ਨਾਲ ਵੱਡਾ ਖੋਰਾ।
150 ਪਲੱਸ।
ਤਾਂ ਅਸੀਂ ਲਗਾਤਾਰ ਦਿਖਾ ਰਹੇ ਹਾਂ। ਹੁਣ ਅੱਗੇ ਤੁਸੀਂ ਦੇਖ ਸਕਦੇ ਹੋ, ਅੱਗੇ ਫੇਰ ਇੱਕ ਵਾਢਾ ਜਿਹਾ ਪੈ ਗਿਆ। ਲਗਾਤਾਰ ਉਹ ਦਰਿਆ ਦੇ ਵਿੱਚ ਜ਼ਮੀਨ ਡਿੱਗ ਰਹੀ ਹੈ। ਹੁਣ ਤੁਸੀਂ ਦੇਖੋ ਕਿ ਜੇਕਰ ਇਸ ਜਗ੍ਹਾ ਤੋਂ ਥੋੜ੍ਹਾ ਜਿਹਾ ਨੇੜੇ ਹੋਏ ਨਾ ਤਾਂ ਫਿਰ ਬੰਦਾ ਵਿੱਚ ਰੁੜ ਸਕਦਾ। ਇਹ ਹਾਲਾਤ ਬੜੇ ਮਾੜੇ ਨੇ ਇਸ ਥਾਂ 'ਤੇ, ਬਹੁਤ ਜ਼ਿਆਦਾ ਮਾੜੇ, ਜਿੰਨੇ ਕਹਿ ਸਕੋ ਉਨੇ ਮਾੜੇ। ਲਗਾਤਾਰ ਜ਼ਮੀਨ, ਕੋਈ ਮਿੰਟ ਖਾਲੀ ਨਹੀਂ ਜਾਂਦਾ ਕਦੋਂ ਕਿ ਅਸੀਂ ਚੁੱਪ ਜੇ ਕਰ ਜਾਂਦੇ ਹਾਂ, ਪਰ ਜ਼ਮੀਨ ਲਗਾਤਾਰ ਦਰਿਆ ਦੇ ਵਿੱਚ ਡਿੱਗ ਰਹੀ ਹੈ। ਬਹੁਤ ਹਾਲਾਤ ਚਿੰਤਾਜਨਕ ਨੇ। ਇੱਧਰ ਤੁਸੀਂ ਦੇਖੋ ਕਿ ਫਿਰ ਇੱਥੋਂ ਡਿੱਗੇਗੀ। ਇਸੇ ਤਰ੍ਹਾਂ ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਔਰ ਜੇਕਰ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਫਿਰ ਚਲਦੇ ਚਲਦੇ ਫਿਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਥਾਂ ਤੇ mehatpur ਤੋਂ। ਹੁਣ ਮੈਂ ਫਿਰ ਲੋਕੇਸ਼ਨ ਦੱਸ ਦਿੰਦਾ, mehatpur ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, ਚੜ੍ਹਦੇ ਵਾਲੇ ਪਾਸੇ ਰਾਏਪੁਰ ਗੁੱਜਰਾਂ ਦੀ ਜ਼ਮੀਨ ਹੈ, ਚੜ੍ਹਦੇ ਵਾਲੇ ਪਾਸੇ ਅਸੀਂ ਮੌਜੂਦ ਹਾਂ। ਤਕਰੀਬਨ ਅਸੀਂ 3 ਕਿਲੋਮੀਟਰ ਦੂਰੀ ਤੇ ਮੌਜੂਦ ਹਾਂ, ਜਿੱਥੋਂ ਦੀਆਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ। ਮਿੰਟ ਮਿੰਟ ਬਾਅਦ ਜ਼ਮੀਨ ਦਰਿਆ ਦੇ ਵਿੱਚ ਖਿਸਕ ਰਹੀ ਹੈ, ਮਿੰਟ ਮਿੰਟ ਬਾਅਦ।
ਇਹ ਨਾਲ ਨਾਲ ਤਸਵੀਰ ਦੁਬਾਰਾ ਫਿਰ ਦਿਖਾ ਰਹੇ ਹਾਂ, ਲਗਾਤਾਰ ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਕਿਸ ਤਰ੍ਹਾਂ ਖਿਸਕ ਰਹੀ ਹੈ। ਵੱਡੀਆਂ ਢਿੱਗਾਂ ਜ਼ਮੀਨ ਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ। ਹੁਣ ਚੱਲਦੇ ਅਸੀਂ ਚੱਲ ਰਹੇ ਸੀ, ਲਗਾਤਾਰ ਜ਼ਮੀਨ ਫਿਰ ਦਰਿਆ ਦੇ ਵਿੱਚ ਡਿੱਗ ਗਈ। ਇਹ ਹਾਲਾਤ ਬਣੇ ਹੋਏ ਨੇ, ਕੋਈ ਪਤਾ ਨਹੀਂ ਕਿਹੜੀ ਸਾਈਡ ਤੋਂ ਕੀ ਹੋ ਜਾਣਾ। ਆਹ ਦੇਖ ਸਕਦੇ ਇਹ ਹਾਲਾਤ ਨੇ, ਬੜੇ ਚਿੰਤਾਜਨਕ ਹਾਲਾਤ ਨੇ ਇੱਥੇ। ਹੁਣ ਆ ਸਾਹਮਣੇ ਵੱਡੀ ਢਿੱਗ ਇੱਕ ਦਰਿਆ ਦੇ ਵਿੱਚ ਡਿੱਗੀ ਪਈ ਹੈ। ਇਸ ਤਰ੍ਹਾਂ ਜ਼ਮੀਨ ਲਗਾਤਾਰ ਦਰਿਆ ਦੇ ਵਿੱਚ ਡਿੱਗ ਰਹੀ ਹੈ, ਲਗਾਤਾਰ। ਕੋਈ ਮਿੰਟ ਨਹੀਂ ਖਾਲੀ ਜਾਂਦਾ ਕਦੋਂ ਨਾ ਡਿੱਗਦੀ ਹੋਵੇ। ਜਦੋਂ ਬੀਤੇ ਦਿਨ ਇਸੇ ਥਾਂ ਤੇ ਬਹਿ ਕੇ ਇੱਕ ਇੰਟਰਵਿਊ ਕੀਤੀ ਸੀ, ਬਾਈ ਕਹਿੰਦਾ ਕਿ ਸਾਨੂੰ ਤਾਂ ਕਿਸੇ ਪਾਰਟੀ ਦੇ ਲੀਡਰ ਨੇ ਆ ਕੇ ਵੀ ਨਹੀਂ ਪੁੱਛਿਆ, ਹੌਸਲਾ ਵੀ ਨਹੀਂ ਦਿੱਤਾ ਕਿ ਭਾਈ ਕੋਈ ਗੱਲ ਨਹੀਂ, ਹੌਸਲਾ ਰੱਖੋ, ਜ਼ਮੀਨ ਵਿੱਚ ਡਿੱਗ ਗਈ ਤਾਂ ਅਸੀਂ ਤੁਹਾਡੇ ਨਾਲ ਆ। ਕਹਿੰਦਾ ਸਾਨੂੰ ਤਾਂ ਉਹ ਵੀ ਨਹੀਂ ਦਿੱਤਾ। ਵੋਟਾਂ ਮੰਗਣ ਤਾਂ ਕਹਿੰਦੇ ਸਾਡੇ ਕੋਲ ਸਾਰੇ ਹੀ ਆ ਜਾਂਦੇ ਆ, ਪਰ ਅੱਗੇ ਪਿੱਛੇ ਸਾਡੇ ਕੋਲ ਕੋਈ ਨਹੀਂ ਬੋੜਿਆ। ਇਹ ਹਾਲਾਤ ਨੇ। ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਅਜੇ ਵੀ ਵੱਧ ਰਿਹਾ। ਕੱਲ੍ਹ ਦਾ ਵਧਣਾ ਸ਼ੁਰੂ ਹੋਇਆ ਸੀ, ਪਰ ਅਜੇ ਤੱਕ ਪਾਣੀ ਵੱਧ ਰਿਹਾ ਦਰਿਆ ਸਤਲੁਜ ਦਾ। ਲਾਈਵ ਤਸਵੀਰਾਂ, ਤਕਰੀਬਨ ਅੱਧਾ ਘੰਟਾ ਹੋ ਗਿਆ ਔਰ ਅੱਧੇ ਘੰਟੇ 'ਚ ਕਿੰਨੀ ਸਾਰੀ ਜ਼ਮੀਨ ਵਿੱਚ ਡਿੱਗ ਗਈ ਹੈ। ਔਰ ਸਾਰਾ ਦਿਨ ਤੁਸੀਂ ਦੇਖੋ ਕਿ ਸਾਰਾ ਦਿਨ ਕਿੰਨੀ ਜ਼ਮੀਨ ਦਰਿਆ 'ਚ ਡਿੱਗਦੀ ਹੋਊਗੀ, ਇਹ ਤੁਸੀਂ ਖੁਦ ਆਈਡੀਆ ਅੰਦਾਜ਼ਾ ਲਗਾ ਸਕਦੇ ਹੋ। ਬਹੁਤ ਹਾਲਾਤ ਚਿੰਤਾਜਨਕ ਨੇ, ਬਹੁਤ ਜ਼ਿਆਦਾ। ਤੁਸੀਂ ਕਿਸ ਸ਼ਹਿਰ ਤੋਂ, ਕਿੱਥੋਂ ਸਾਡੇ ਨਾਲ ਨਾਲ ਜੁੜੇ ਹੋ, ਉਹ ਸਾਨੂੰ ਜ਼ਰੂਰ ਦੱਸਿਓ।
ਬੈਟਰੀ ਗਈ।
ਦੋ।
ਸਾਹ ਤਾਂ।